ਉਧਰ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰਨ ਅਤੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪੰਜਾਬ ਭਰ 'ਚ ਪੰਜਾਬ ਪੁਲਿਸ ਦੇ ਹੋਰ ਸੁਰੱਖਿਆ ਬਲਾਂ ਨੂੰ ਤਾਇਨਾਤ ਕੀਤਾ ਗਿਆ ਹੈ ਤੇ ਅੱਜ ਵੱਖ-ਵੱਖ ਜ਼ਿਲ੍ਹਿਆਂ ਦੇ ਫਲੈਗ ਮਾਰਚ ਕੱਢਿਆ ਤੇ ਐਸਐਸਪੀ ਅਮਨੀਤ ਕੌਂਡਲ ਦੀ ਅਗਵਾਈ ਹੇਠ ਖੰਨਾ ਵਿੱਚ ਫਲੈਗ ਮਾਰਚ ਕੱਢਿਆ ਗਿਆ, ਜਿਸ ਵਿੱਚ ਬੀਐਸਐਫ ਅਤੇ ਸੀਆਈਐਸਐਫ ਦੀਆਂ ਟੁਕੜੀਆਂ ਨੇ ਵੀ ਭਾਗ ਲਿਆ। ਫਲੈਗ ਮਾਰਚ ਵਿੱਚ 200 ਤੋਂ ਵੱਧ ਪੁਲਿਸ ਮੁਲਾਜ਼ਮਾਂ ਨੇ ਸ਼ਮੂਲੀਅਤ ਕੀਤੀ।
ਅੱਜ ਹੀ ਪੁਲਿਸ ਜ਼ਿਲ੍ਹਾ ਖੰਨਾ 'ਚ ਅਸੀਂ ਮਾਡਲ ਕੋਡ ਆਫ ਕੰਡਕਟ ਦੇ ਤਹਿਤ ਜਿਹੜੀ ਕੌਨਫੀਡੈਂਸ ਬਿਲਡਿੰਗ ਐਕਸਰਸਾਈਜ਼ ਹੁੰਦੀ ਹੈ ਪਬਲਿਕ ਦੇ ਲਈ, ਉਹਦੇ ਤਹਿਤ ਹੀ ਅਸੀਂ ਆਪਣੀ ਖੰਨਾ ਪੁਲਿਸ ਦੇ ਸਾਰੇ ਆਫੀਸਰ, ਸਾਰੇ ਐਸਐਚਓ ਤੇ ਇਸ ਦੇ ਨਾਲ ਹੀ ਜਿਹੜੀ ਸਾਨੂੰ ਸੀਏਪੀਐਫ ਦੀ ਇੱਕ ਬੀਐਸਐਫ ਦੀ ਪਲਟੂਨ ਮਿਲੀ ਹੈ, ਉਹਨਾਂ ਦੇ ਅਸਿਸਟੈਂਟ ਕਮਾਂਡੈਂਟ ਔਰ ਉਹਨਾਂ ਦੀ ਜਿਹੜੀ ਪਲਟੂਨ ਹੈ, ਉਹਦੇ ਨਾਲ ਅਸੀਂ ਇੱਕ ਆਪਣੇ ਖੰਨਾ 'ਚ ਜਿਹੜੇ ਵੀ ਸੈਂਸਿਟਿਵ ਏਰੀਆਜ਼ ਹੈਗੇ ਇੰਪੋਰਟੈਂਟ, ਉੱਥੇ ਇੱਕ ਫਲੈਗ ਮਾਰਚ ਕੱਢਾਂਗੇ, ਸੋ that ਜਿਹੜੇ ਸਾਡੇ ਖੰਨਾ ਦੇ ਵਸਨੀਕ ਹੈ ਉਹਨਾਂ 'ਚ ਇੱਕ ਕੌਨਫੀਡੈਂਸ ਬਿਲਡ ਕਰਨ ਲਈ ਵੀ ਅਸੀਂ ਜਿਹੜੀ ਅੱਗੇ ਇਲੈਕਸ਼ਨਸ ਆ ਰਹੇ ਆ, ਅਸੀਂ ਬਿਲਕੁਲ ਹੀ free and fair elections conduct ਕਰਾਉਣ 'ਚ ਸਾਡੀ ਜ਼ਿੰਮੇਵਾਰੀ ਹੈ, ਅਸੀਂ ਉਹਦੇ ਲਈ ਫੁੱਲੀ ਪ੍ਰੀਪੇਅਰਡ ਹੈਗੇ। ਔਰ ਜਨਤਾ ਨੂੰ ਵੀ ਇਹੀ ਅਪੀਲ ਹੈ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਇਲੈਕਸ਼ਨ ਰਿਲੇਟਡ ਲੱਗਦਾ ਹੈ ਕੋਈ ਕੰਪਲੇਂਟ ਕਰਨੀ ਹੈ, ਤੇ ਸਾਡਾ ਪੁਲਿਸ ਲਾਈਨ ਦਾ ਕੰਟਰੋਲ ਨੰਬਰ ਵੀ ਪਹਿਲਾਂ ਵੀ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਜਾਰੀ ਕੀਤਾ ਸੀਗਾ, ਤੇ ਤੁਸੀਂ ਕਦੇ ਵੀ ਸਾਨੂੰ ਮਿਲ ਵੀ ਸਕਦੇ ਹੋ ਤੇ ਉੱਥੇ ਕੰਪਲੇਂਟ ਵੀ ਕਰ ਸਕਦੇ ਹੋ। ਐਂਡ ਰੈਸਟ ਅਸ਼ੋਰਡ ਕਿ ਅਸੀਂ ਬਿਲਕੁਲ ਹੀ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਾਵਾਂਗੇ ਖੰਨਾ 'ਚ।
ਇਹ ਲਗਾਤਾਰ ਫਲੈਗ ਮਾਰਚ ਚੱਲਣਗੇ ਜੀ?
ਦੇਖੋ ਜੀ, ਰੈਗੂਲਰਲੀ ਲਗਾਤਾਰ ਤਾਂ ਨਹੀਂ, ਪਰ ਵਿੱਚ ਵਿੱਚ ਅਸੀਂ ਕਰਦੇ ਰਵਾਂਗੇ, ਕਿਉਂਕਿ ਜਿਹੜੀ ਸੀਏਪੀਐਫ ਹੈ ਉਹਨਾਂ ਨੂੰ ਅਸੀਂ ਆਪਣੀ ਫਲਾਈਂਗ ਸਕੁਆਡ ਟੀਮਸ 'ਚ ਵੀ ਲਾਇਆ ਹੋਇਆ ਔਰ ਸਾਡੀ ਵੱਖਰੀ ਵੱਖਰੀ ਨਾਕੇ ਵੀ ਲੱਗਦੇ ਰਹਿੰਦੇ ਆ ਤੇ ਫਲਾਈਂਗ ਟੀਮਸ ਦੀ ਅੱਗੇ ਜਾ ਕੇ ਸਟੈਟਿਕ ਸਰਵੇਲੈਂਸ ਟੀਮਾਂ ਵੀ ਲੱਗ ਜਾਣਗੀਆਂ। ਬਟ ਡੈਫੀਨੇਟਲੀ ਰੂਟੀਨ 'ਚ ਤਾਂ ਨਹੀਂ, ਬਟ ਵਿੱਚ ਵਿੱਚ ਅਸੀਂ ਕਰਾਂਗੇ।
ਕਿੰਨੀ ਕੁ ਫੋਰਸ ਲਾਈ ਜੀ ਨਾਲ ਤੁਹਾਡੇ?
ਇਸ ਟਾਈਮ ਜੀ ਸਾਡੀ ਸੀਏਪੀਐਫ ਔਰ ਆਪਣੀ ਜ਼ਿਲ੍ਹਾ ਫੋਰਸ ਨੂੰ ਆਫੀਸਰ ਸਾਰਿਆਂ ਨੂੰ ਮਿਲਾ ਕੇ ਕਰੀਬ ਤਕਰੀਬਨ 200 ਦੇ ਕਰੀਬ ਅਸੀਂ ਅੱਜ ਪਰਸੋਨਲ ਇੱਥੇ ਹਾਜ਼ਰ ਹਾਂ।
ਇਹ ਸ਼ਹਿਰ ਤੋਂ ਇਲਾਵਾ ਪੂਰਾ ਪੁਲਿਸ ਜ਼ਿਲ੍ਹਾ ਖੰਨਾ, ਪਿੰਡਾਂ ਵਿੱਚ ਸਰ ਟੋਲੀ ਸਾਰੇ?
ਦੇਖੋ ਜੀ, ਫਿਲਹਾਲ ਤਾਂ ਅਸੀਂ ਖੰਨਾ ਸਬ ਡਿਵੀਜ਼ਨ 'ਚ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੇ ਖੰਨਾ ਔਰ ਸੌਰੀ ਸਮਰਾਲਾ ਔਰ ਪਾਇਲ ਸਬ ਡਿਵੀਜ਼ਨ ਹੈ, ਉੱਥੇ ਦੇ ਡੀਐਸਪੀਜ਼ ਔਰ।